ਸਰਪ੍ਰਸਤ ਲੋਕ ਇਨਕਲਾਬ ਮੰਚ ਪੰਜਾਬ ਟਾਂਡਾ। ਟਾਂਡੇ ਸ਼ਹਿਰ ਦੇ ਵਿੱਚ ਬਹੁਤ ਲੰਬੇ ਅਰਸੇ ਤੋਂ ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਬਣੀ ਹੋਈ ਹੈ। ਟ੍ਰੈਫਿਕ ਦੀ ਸਮੱਸਿਆ ਇਸ ਕਰਕੇ ਬਣੀ ਹੋਈ ਹੈ ਕਿ ਜਿਹੜੀ ਅੱਸੀ ਫੁੱਟ ਦੀ ਚੌੜੀ ਸੜਕ ਆ, ਜਾਜੇ ਚੌਂਕ ਤੋਂ ਲੈ ਕੇ ਮਿਆਣੀ ਰੋਡ ਤੱਕ, ਸਿਰਫ ਵੀਹ ਫੁੱਟ ਦੀ ਸੜਕ ਛੱਡ ਕੇ ਤੀਹ ਤੀਹ ਫੁੱਟ ਜਿਹੜਾ ਆ ਆਲੇ ਦੁਆਲੇ ਜਿਹੜੇ ਨਜਾਇਜ਼ ਕਬਜ਼ੇ ਕਰ ਲਏ ਗਏ ਆ, ਜਿਸ ਕਰਕੇ ਜਿਹੜੀ ਆ ਜਦੋਂ ਵੀ ਟ੍ਰੈਫਿਕ ਲੰਘਦੀ ਆ ਜਾਂ ਉਹਨਾਂ ਦੁਕਾਨਾਂ ਦੇ ਮੂਹਰੇ ਲੋਕ ਸਮਾਨ ਖਰੀਦਦੇ ਨੇ ਤੇ ਦਵੱਲੇ ਜਿਹੜੀ ਆ ਟ੍ਰੈਫਿਕ ਲੱਗ ਜਾਂਦੀ ਆ, ਜਾਮ ਲੱਗ ਜਾਂਦਾ, ਜਿਹਦੇ ਕਰਕੇ ਸਕੂਲ ਦੇ ਵਿੱਚ ਜਾਣ ਵਾਲੇ ਬੱਚੇ ਉਹ ਜਿਹੜਾ ਆ ਲੰਬਾ ਸਮਾਂ ਜਿਹੜਾ ਆ ਉਹ ਰਸਤੇ 'ਚ ਰੁਕੇ ਰਹਿੰਦੇ ਨੇ। ਐਂਬੂਲੈਂਸ ਜਿਹੜੀਆਂ ਆ, ਸਾਰੇ ਹੀ ਹਸਪੀਟਲ ਇਸ ਰੋਡ ਤੇ ਨੇ, ਉਹ ਜਿਹੜੇ ਮਰੀਜ਼ ਨੇ, ਮਰੀਜ਼ ਦੇ ਜਿਹੜੇ ਘਰ ਦੇ ਨੇ, ਮਰੀਜ਼ ਦੀ ਜਾਨ ਤੜਫਦੀ ਰਹਿੰਦੀ ਐਂਬੂਲੈਂਸ 'ਚ, ਪਰ ਟ੍ਰੈਫਿਕ ਜਿਹੜੀ ਆ ਉਹ ਰੁਕੀ ਰਹਿੰਦੀ ਆ। ਉਸ ਤੋਂ ਇਲਾਵਾ ਜਿਹੜੇ ਲੋਕ ਆਪੋ ਆਪਣੇ ਘਰਾਂ ਨੂੰ ਜਾਣ ਵਾਲੇ ਨੇ, ਉਹਨਾਂ ਦੇ ਘਰਾਂ ਦੇ ਰਸਤੇ ਬੰਦ ਹੋ ਜਾਂਦੇ ਨੇ ਕਿਉਂਕਿ ਲੰਬੀਆਂ ਲਾਈਨਾਂ ਲੱਗੀਆਂ ਨੇ, ਐਕਸੀਡੈਂਟ ਹੁੰਦੇ ਨੇ, ਘਰਾਂ ਤੋਂ ਨਿਕਲਣਾ ਔਖਾ ਆ, ਰਿਸ਼ਤੇਦਾਰਾਂ ਦਾ ਘਰਾਂ ਤੱਕ ਜਾਣਾ ਔਖਾ ਆ। ਸੋ ਇਸ ਕਰਕੇ ਅਸੀਂ ਲੋਕ ਇਨਕਲਾਬ ਮੰਚ ਵੱਲੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਆ ਇਸ ਵੱਲੋਂ ਤੁਰੰਤ ਜਿਹੜੇ ਆ ਧਿਆਨ ਦੇਵੇ। ਇਹ ਜਿਹੜੀ ਆ ਸਮੱਸਿਆ ਸ਼ਹਿਰ ਦੀ ਆ, ਇਹਨੇ ਬੜਾ ਵੱਡਾ ਨੁਕਸਾਨ ਕੀਤਾ ਆ ਲੋਕਾਂ ਨੂੰ। ਸਰਕਾਰ ਦਾ ਇੱਕ ਪੈਸਾ ਵੀ ਖਰਚੇ ਤੋਂ ਬਿਨਾਂ ਇਹ ਸਹੂਲਤ ਜਿਹੜੀ ਦੇ ਕੇ ਲੋਕਾਂ ਦੀ ਜਿਹੜੀ ਆ ਭੱਲ ਲੋਕ ਸਰਕਾਰ ਨੂੰ ਖੱਟਣੀ ਚਾਹੀਦੀ ਆ। ਜੇ ਸਰਕਾਰ ਇਹ ਭੱਲ ਨਹੀਂ ਖੱਟਦੀ, ਪ੍ਰਸ਼ਾਸਨ ਇਸ ਪਾਸੇ ਧਿਆਨ ਨਹੀਂ ਦਿੰਦਾ, ਤੇ ਇਸ ਗੱਲ ਦੀ ਅਸੀਂ ਜਿਹੜੀ ਆ ਦਾਅਵਾ ਕਰਦੇ ਆ ਕਿ ਅਸੀਂ ਸਮਾਜਿਕ, ਧਾਰਮਿਕ ਤੇ ਦੂਸਰੀਆਂ ਜਥੇਬੰਦੀਆਂ ਨੂੰ ਲੈ ਕੇ ਇਹਦੇ ਖਿਲਾਫ ਆਉਂਦੇ ਸਮੇਂ 'ਚ ਕੋਈ ਨਾ ਕੋਈ ਐਕਸ਼ਨ ਉਲੀਕਾਂਗੇ।
ਮੈਂ ਅਰਦਾਸ ਸਿੰਘ, ਮਿਆਣੀ ਰੋਡ ਟਾਂਡਾ ਰੋਡ ਮੋੜ ਤੇ ਜੋ ਵੀ ਲੋਕਾਂ ਦੇ ਆਲੇ ਦੁਆਲੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਉਹਨਾਂ ਬਾਰੇ ਸਰਕਾਰ ਨੂੰ ਇਹ ਜਾਗਰੂਕ ਕਰਾਉਣਾ ਚਾਹੁੰਦਾ ਹਾਂ ਕਿ ਇਸ ਰੋਡ ਤੇ ਕਾਫੀ ਸਮਾਨ ਲੋਕਾਂ ਨੇ ਬਾਹਰ ਲਗਾ ਕੇ ਆਪਣੇ ਕਬਜ਼ੇ ਕੀਤੇ ਹੋਏ ਹਨ ਅਤੇ ਜਿਸ ਨਾਲ ਟ੍ਰੈਫਿਕ ਨੂੰ ਕਾਫੀ ਪ੍ਰੋਬਲਮ ਆਉਂਦੀ ਹੈ ਅਤੇ ਆਉਣ ਵਾਲੇ ਵਾਹਨਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਹੈ, ਜਿਸ ਦਾ ਲੋਕਾਂ ਨੂੰ ਕਾਫੀ ਤਕਲੀਫ ਭੁਗਤਣੀ ਪੈਂਦੀ ਆ। ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਇਸ ਰੋਡ ਦੇ ਆਲੇ ਦੁਆਲੇ ਜੋ ਨਜਾਇਜ਼ ਕਬਜ਼ੇ ਉਹਨਾਂ ਨੂੰ ਚੁਕਾਇਆ ਜਾਵੇ ਔਰ ਇਸ 'ਤੇ ਜੋ ਕਿ ਪਬਲਿਕ ਨੂੰ ਇਸ ਦੀ ਸਹੂਲਤ ਮਿਲ ਸਕੇ। ਧੰਨਵਾਦ ਜੀ।
ਅੱਜ ਅਸੀਂ ਖੜੇ ਹਾਂ ਟਾਂਡਾ ਦੇ ਹਸਪੀਟਲ ਚੌਂਕ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਨਜਾਇਜ਼ ਕਬਜ਼ੇ ਜਿਹੜੇ ਸ਼ਰੇਆਮ ਲੋਕਾਂ ਵੱਲੋਂ ਕੀਤੇ ਗਏ ਹਨ। ਅੱਸੀ ਫੁੱਟ ਦੀ ਸੜਕ ਹੈ, ਸਿਰਫ ਉਸ ਦੇ ਵਿੱਚੋਂ ਵੀਹ ਫੁੱਟ ਦੀ ਸੜਕ ਹੀ ਨਜ਼ਰ ਆਉਂਦੀ ਹੈ ਤੇ ਆਲੇ ਦੁਆਲੇ ਲੋਕਾਂ ਨੇ ਜਿਹੜੇ ਨਜਾਇਜ਼ ਕਬਜ਼ੇ ਥਾਂ ਦੇ ਉੱਤੇ ਕੀਤੇ ਹੋਏ ਹਨ। ਇੱਥੇ ਅਕਸਰ ਹੀ ਹਰੇਕ ਜਿਹੜੇ ਹਸਪੀਟਲਾਂ ਨੂੰ ਜਾਣ ਵਾਸਤੇ ਇਹੀ ਮੇਨ ਰਸਤਾ ਜਿਹੜਾ ਸ਼ਹਿਰ ਦਾ ਹੈ। ਹਸਪੀਟਲ ਚੌਂਕ ਦੇ ਨਜ਼ਦੀਕ ਹੀ ਸਰਕਾਰੀ ਹਸਪੀਟਲ ਹੈ ਤੇ ਪ੍ਰਾਈਵੇਟ ਹਸਪੀਟਲਾਂ ਨੂੰ ਜਾਣ ਲਈ ਵੀ ਇਹੀ ਮੇਨ ਰਸਤਾ ਹੈ ਤੇ ਸ਼ਹਿਰ ਦੇ ਅੰਦਰ ਐਂਟਰੈਂਸ ਲਈ ਵੀ ਇਹੀ ਰਸਤਾ ਹੈ। ਤੇ ਇਹ ਜਿਹੜੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜੇ ਨਜਾਇਜ਼ ਕਬਜ਼ੇ ਆ ਇਹਨਾਂ ਨੂੰ ਹਟਾਉਣਾ ਚਾਹੀਦਾ। ਸਾਡੀ ਇਸ ਸੰਬੰਧੀ ਜਿਹੜੀ ਆ ਟਾਂਡਾ ਦੇ ਨਗਰ ਕੌਂਸਲ ਦੇ ਈਓ ਨਾਲ ਵੀ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਨਜਾਇਜ਼ ਕਬਜ਼ੇ ਹਟਾ ਦਿੱਤੇ ਜਾਣਗੇ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਉਂਦਾ ਹੈ ਕਿ ਜਾਂ ਫਿਰ ਇਵੇਂ ਤਿਵੇਂ ਸਥਿਤੀ ਬਣੀ ਰਹਿੰਦੀ ਹੈ ਤੇ ਲੋਕਾਂ ਦੇ ਜਾਨ ਮਾਲ ਜਿਹੜੇ ਇੱਥੇ ਬਹੁਤ ਸਾਰੇ ਐਕਸੀਡੈਂਟ ਹੋ ਜਾਂਦੇ ਹਨ ਸਮੇਂ-ਸਮੇਂ ਤੇ। ਸੋ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਬਹੁਤ ਹੀ ਸਤਿਕਾਰਯੋਗ ਇਲੈਕਟ੍ਰੋਨਿਕ ਮੀਡੀਆ ਤੋਂ ਆਏ ਹੋਏ ਮੇਰੇ ਸਮੂਹ ਸੁਤੰਤਰ ਪੁੱਤਰ ਸਾਹਿਬਾਨ, ਆਪ ਸਭ ਦਾ ਨਗਰ ਕੌਂਸਲ ਦੇ ਵਿਹੜੇ ਵਿੱਚ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦਾ। ਇਸ ਉਪਰੰਤ ਜਿਸ ਤਰ੍ਹਾਂ ਤੁਸੀਂ ਕੁਐਸਚਨ ਕੀਤਾ ਕਿ ਟੈਂਪਰੇਰੀ ਇਨਕਰੋਚਮੈਂਟ ਆ ਗਈ, ਟੈਂਪਰੇਰੀ ਇਨਕਰੋਚਮੈਂਟਾਂ ਦੇ ਸੰਬੰਧ ਵਿੱਚ ਮੇਰੀ ਇਹ ਅਪੀਲ ਹੈ ਸਾਰੇ ਸ਼ਹਿਰ ਨੂੰ ਵੀ ਇੱਕ ਤਾਂ ਪਹਿਲਾਂ ਤਾਂ ਆਪਣੇ ਪੱਧਰ ਤੇ ਦੂਰ ਕੀਤੇ ਜਾਣ, ਅਗਰ ਨਹੀਂ ਦੂਰ ਕਰਨਗੇ ਤਾਂ ਇੱਕ ਵਾਰੀ ਮੁਨਿਆਦੀ ਕਰਕੇ ਉਹਨੂੰ ਤੁਰੰਤ ਬਿਨਾਂ ਕਿਸੇ ਦੇਰੀ ਤੋਂ ਹਟਾ ਦਿੱਤਾ ਜਾਵੇ। ਇਹ ਵੀ ਸਰ ਟੈਂਪਰੇਰੀ ਇਨਕਰੋਚਮੈਂਟ ਹੁੰਦੀ, ਰੈਗੂਲਰ ਇਨਕਰੋਚਮੈਂਟ ਨਹੀਂ ਹੁੰਦੀ। ਇਹਦੇ ਲਈ ਬਕਾਇਦਾ ਕਮੇਟੀ 'ਚ ਮਤਾ ਪਾਵਾਂਗੇ, ਜੇ ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਉਹ ਫਿਰ ਇੱਕੋ ਵਾਰੀ ਸਾਰਿਆਂ ਦਾ ਯੂਨੀਫਾਰਮਿਟੀ ਤੌਰ ਤੇ ਐਕਸ਼ਨ ਲਿਆ ਜਾਵੇ।
ਤੇ ਕਦੋਂ ਤੱਕ ਐਕਸ਼ਨ ਕਰੋਗੇ?
ਦੇਖੋ, ਜਿਹੜਾ ਤਾਂ ਟੈਂਪਰੇਰੀ ਹੈ ਤਾਂ ਬਹੁਤ ਇੱਕਦਮ ਹਫਤੇ ਦੇ ਇੱਕ ਇੱਕ ਹਫਤੇ ਦੇ ਅੰਦਰ ਅੰਦਰ ਆਪਾਂ ਲੈ ਲਾਂਗੇ। ਉਸ ਤੋਂ ਬਾਅਦ ਜਿਹੜਾ ਹੈਗਾ ਮਤਾ ਕਰਵਾ ਕੇ, ਜਿਹੜੇ ਸ਼ਹਿਰ ਦਾ ਇੱਕ ਕਾਮਨ ਮਤਾ ਕਰਵਾ ਕੇ, ਜਿਹੜੇ ਬਾਧਰੇ ਵਗੈਰਾ ਹੈਗੇ ਆ, ਉਹ ਮਤਾ ਕਰਵਾ ਕੇ ਉਸ ਤੇ ਕਾਰਵਾਈ ਕਰ ਦਿੱਤੀ।
ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ, ਸੜਕਾਂ ਦੇ ਉੱਤੇ ਸਮਾਨ ਰੱਖਿਆ ਹੋਇਆ।
ਉਹ ਆਪਾਂ ਤੁਰੰਤ ਕਾਰਵਾਈ ਕਰਵਾ ਦਿਆਂਗੇ।
ਧੰਨਵਾਦ।
ਹੁਣ ਗੱਲ ਨਜਾਇਜ਼ ਕਬਜ਼ਿਆਂ ਦੇ ਕਾਰਨ ਅਹ, ਕਾ- ਕਾਫੀ ਜਿਹੜੀ ਆ ਸਕੂਲ ਦੇ ਵਿਦਿਆਰਥੀਆਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਲੰਮੇ ਲੰਬੇ ਜਾਮ ਜਿਹੜੇ ਲੱਗ ਜਾਂਦੇ ਹਨ ਤੇ ਰਾਹਗੀਰਾਂ ਨੂੰ, ਬਜ਼ੁਰਗਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ। ਇੱਥੋਂ ਦੀ ਟ੍ਰੈਫਿਕ ਜਿਹੜਾ ਅੰਮ੍ਰਿਤਸਰ ਨੂੰ ਵੀ ਜਾਂਦਾ ਹੈ, ਲੇਕਿਨ ਜਿਹੜੇ ਨਜਾਇਜ਼ ਕਬਜ਼ੇ ਆ ਜਿਉਂ ਦੇ ਤਿਉਂ ਬਣੇ ਹੋਏ ਆ। ਸੜਕ ਦੇ ਉੱਤੇ ਜਿਹੜੇ ਵੀਹ ਵੀਹ ਤੀਹ ਤੀਹ ਫੁੱਟ ਦੇ ਜਿਹੜੇ ਕਬਜ਼ੇ ਲੋਕਾਂ ਵੱਲੋਂ ਸ਼ਰੇਆਮ ਕੀਤੇ ਗਏ ਹਨ। ਟਾਂਡਾ ਦੀ ਨਗਰ ਕੌਂਸਲ ਜਿਹੜੀ ਸੁੱਤੀ ਪਈ ਹੈ, ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਇੱਥੇ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਨੇ, ਕਦੋਂ ਉਹ ਜਾਗਣਗੇ? ਟਾਂਡਾ ਹੋੜਮਲ ਤੋਂ ਜਸਪ੍ਰੀਤ ਸਿੰਘ ਸੈਣੀ।